ਦਿੱਲੀ ਵਿਖੇ ਬੁਲਾਇਆ ਜਾਵੇ। ਜਦੋਂ ਇਹ ਖਬਰ ਪਹੁੰਚੀ, ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ ਵੀ ਨਹੀਂ, ਨਹੀਂ ਜਾਣਾ ਚਾਹੀਦਾ। ਇਸੇ ਤਰ੍ਹਾਂ ਹੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੁਲਾਇਆ ਸੀ, ਸ਼ਹੀਦੀ ਹੋਈ, ਵਿਛੋੜਾ ਪਿਆ, ਹੁਣ ਨਹੀਂ ਜਾਣਾ ਚਾਹੀਦਾ। ਪਰ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਵੀ ਸਮੇਂ ਨੂੰ ਠੀਕ ਸਮਝਿਆ, ਸਮੇਂ ਨੂੰ ਇਸ ਕਰਕੇ ਠੀਕ ਸਮਝਿਆ ਕਿਉਂਕਿ ਅੰਦਰ ਦੀ ਗੱਲ ਤਾਂ ਹੁਣ ਸਤਿਗੁਰੂ ਜਾਣਦੇ ਨੇ ਵੀ ਪੁਕਾਰ ਇਹ ਕਿੱਥੋਂ ਆ ਰਹੀ ਹੈ, ਇਹ ਪੁਕਾਰ ਕਿੱਥੋਂ ਆ ਰਹੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਜਾਣਾ ਪ੍ਰਵਾਨ ਕਰ ਲਿਆ। ਦੁਆਬਾ ਮਾਲਵਾ ਹੁੰਦੇ ਹੋਏ ਦਿੱਲੀ ਪਹੁੰਚੇ, ਜਹਾਂਗੀਰ ਦੇ ਨਾਲ ਮੁਲਾਕਾਤ ਵੀ ਹੋਈ। ਹੁਣ ਡਰ ਕਿਹਨੂੰ ਹੈ? ਡਰ ਹੈ ਚੰਦੂ ਨੂੰ। ਚੰਦੂ ਨੂੰ ਇਸ ਗੱਲ ਦਾ ਡਰ ਹੈ ਵੀ ਸਤਿਗੁਰਾਂ ਦੇ ਨਾਲ ਇਹਦੀ ਜਿਹੜੀ ਮਿੱਤਰਤਾ ਨਾ ਹੋ ਜਾਵੇ। ਜਹਾਂਗੀਰ ਦੀ ਮਿੱਤਰਤਾ ਹੋ ਗਈ, ਪਾਜ ਖੁੱਲ ਜਾਵੇਗਾ। ਇਹ ਮੇਰੀਆਂ ਚੁਗਲੀਆਂ ਦੇ ਕਰਕੇ ਹੀ, ਮੇਰੇ ਮਾੜੇ ਮਨਸੂਬਿਆਂ ਕਰਕੇ ਹੀ। ਇੱਕ ਕਾਰਨ ਇਹ ਵੀ ਬਣਿਆ ਸੀ, ਸਤਿਗੁਰੂ ਜੀ ਦੇ ਸੀਸ ਦੇ ਵਿੱਚ ਗਰਮ ਰੇਤਾ ਪਈ, ਤੱਤੀ ਤਵੀ ਦੇ ਉੱਤੇ ਬੈਠਣਾ ਪਿਆ, ਕਿਤੇ ਮੇਰਾ ਪਾਜ ਨਾ ਖੁੱਲ ਜਾਵੇ ਬਾਦਸ਼ਾਹ ਦੇ ਕੋਲ। ਉਹ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ, ਉਹਨੂੰ ਡਰ ਲੱਗਣ ਲੱਗ ਪਿਆ। ਉਹਨੂੰ ਇਸ ਗੱਲ ਦਾ ਡਰ ਸਤਾਉਣ ਲੱਗ ਪਿਆ, ਕਿਤੇ ਇਹ ਤਲਵਾਰ ਮੇਰੇ ਤੇ ਨਾ।